ਹਾਂਜੀ, ਸੂਗਰ ਦੀ ਦਵਾਈ।
ਸੂਗਰ ਦੀ ਬਿਮਾਰੀ ਦਾ ਪੱਕਾ ਇਲਾਜ ਹੈ, ਗਰੰਟੀ ਸ਼ੁਦਾ।
ਅੱਛਾ ਜੀ।
ਹਾਂ, ਇਹਦੇ ਵਿੱਚ ਤੁਸੀਂ ਲਿਖੋ ਜੀ 12 ਮਾਸੇ ਬੰਗਾਲੀ ਇਮਲਾ।
ਅੱਛਾ, ਬੰਗਾਲੀ ਇਮਲਾ।
ਇਮਲਾ।
ਅੱਛਾ ਜੀ।
12 ਮਾਸੇ ਗੁੜ ਮਾਰ ਬੂਟੀ।
ਹਾਂਜੀ, ਗੁੜ ਮਾਰ ਬੂਟੀ।
ਹਾਂ।
ਹਾਂਜੀ।
10 ਮਾਸਾ ਤੁਸੀਂ ਜੀ ਰੀਠਾ ਲੈਣਾ ਕਾਲਾ।
ਅੱਛਾ ਜੀ।
ਗਿਰੀ ਲੈਣੀ ਹੈ, ਗਿਰੀ, ਇਹਦੀ ਵੀ ਗਿਰੀ ਲੈਣੀ ਹੈ।
ਹਾਂਜੀ।
ਤੇ ਇਹਦੀ ਵੀ ਗਿਰੀ ਲੈਣੀ ਹੈ।
ਹਾਂਜੀ।
ਗੁੱਦਾ ਲੈਣਾ।
ਹਾਂਜੀ।
ਬੰਗਾਲੀ ਇਮਲੇ ਦਾ ਗੁੱਦਾ ਲੈਣਾ।
ਹਾਂਜੀ।
ਇਹ ਤਿੰਨੇ ਚੀਜ਼ਾਂ ਦੇ ਵਿੱਚ ਤੁਸੀਂ ਪਾਉਣਾ ਜੀ 10 ਗ੍ਰਾਮ ਲੋਹ ਭਸਮ।
ਲੋਹ ਭਸਮ।
ਬੈਦਨਾਥ ਦਾ।
ਬੈਦਨਾਥ ਦਾ।
ਹਾਂ, ਇਹਨਾਂ ਨੂੰ ਮਿਕਸ ਕਰ ਲੈਣਾ।
ਅੱਛਾ ਜੀ।
ਕੁੱਟ ਕੇ।
ਹਾਂਜੀ।
ਮਿਕਸ ਕਰਕੇ ਇਹਨਾਂ ਦੀਆਂ ਤੁਸੀਂ 22 ਗੋਲੀਆਂ ਬਣਾਉਣੀਆਂ।
ਅੱਛਾ ਜੀ।
ਮੰਨ ਲਓ ਜੇ 22 ਤੋਂ ਵੱਧ ਹੀ ਹੈ, ਹਾਂਜੀ, ਤਾਂ ਉਹਨਾਂ ਨੂੰ 22 ਦੇ ਵਿੱਚ ਤੁਸੀਂ ਸੈੱਟ ਕਰ ਲਓ ਸਾਰਿਆਂ ਨੂੰ।
ਅੱਛਾ ਜੀ।
ਬਰਾਬਰ ਮਾਤਰਾ ਦੇ ਵਿੱਚ ਤਿਆਰ ਕਰ ਲਓ।
ਹਾਂਜੀ, ਹਾਂਜੀ।
ਇਹ 22 ਦਿਨ ਤੁਸੀਂ ਖਾਣੀ ਹੈ ਜੀ, ਰੋਟੀ ਖਾਣ ਤੋਂ 2-1.5 ਘੰਟਾ ਬਾਅਦ।
ਜਾਣੀ ਕਿ ਰੋਟੀ ਖਾਣ ਤੋਂ ਬਾਅਦ ਖਾਣੀ ਹੈ ਇਹ?
ਭੁੱਖੇ ਪੇਟ ਨਹੀਂ ਲੈਣੀ ਇਹ।
ਅੱਛਾ ਜੀ।
ਰੋਟੀ ਖਾਣ ਤੋਂ ਬਾਅਦ ਲੈਣੀ ਹੈ।
ਜੇ ਖਾਲੀ ਪੇਟ ਲਵਾਂਗੇ, ਕੋਈ ਪ੍ਰੋਬਲਮ ਦੇਊਗੀ?
ਹਾਂ, ਇਹਦਾ ਸਾਈਡ ਇਫੈਕਟ ਹੈ।
ਅੱਛਾ ਜੀ।
ਅੱਛਾ, 22 ਦਿਨ ਦਾ ਕੋਰਸ ਇਹ ਹੈ ਜੀ।
ਹਾਂਜੀ।
ਇਹ ਤਿੰਨ ਕੋਰਸ ਲੈਣੇ ਤੁਸੀਂ।
ਅੱਛਾ, 22 22 ਦੇ।
22 22 ਦਿਨਾਂ ਦੇ ਤਿੰਨ ਕੋਰਸ ਲੈਣੇ।
ਯਾਨੀ ਕਿ ਮੰਨ ਕੇ ਚੱਲੋ ਤੁਸੀਂ ਵੀ 22 22, 66 ਦਿਨ ਹੋ ਗਏ।
66 ਦਿਨਾਂ ਦਾ।
ਹਾਂਜੀ।
ਇਹ ਬਸ 22 ਗੋਲੀਆਂ ਬਣਾਉਣੀਆਂ ਇਸ ਤਰ੍ਹਾਂ ਹੀ।
ਹਾਂਜੀ।
ਖਾ ਲਿਓ ਬਸ ਰੋਟੀ ਖਾਣ ਤੋਂ 2, 1.5, 2 ਘੰਟੇ ਬਾਅਦ।
ਅੱਛਾ ਜੀ।
ਤੇ ਸ਼ਰਤੀਆ ਇਲਾਜ ਆ ਤੁਹਾਨੂੰ ਗਾਹਾਂ ਦੀ ਗਾਹਾਂ, ਇਹ ਤੋਂ ਵੱਧ ਵੀ ਤੁਸੀਂ ਦੱਸੋ ਵੱਧ ਚੜ੍ਹ ਕੇ।
ਅੱਛਾ ਜੀ।
ਹਾਂ।
ਹਾਂ, ਵੀ ਜਾਣੀ ਕਿ ਵੀ ਮੁੜ ਕੇ ਪ੍ਰੋਬਲਮ ਨਹੀਂ ਆਉਂਦੀ ਹੈ ਨਾ ਕੋਈ?
ਸ਼ੂਗਰ ਦਾ ਪੱਕੀ ਗਰੰਟੀ ਹੈ ਬਸ।
ਅੱਛਾ ਜੀ।
ਸ਼ੂਗਰ ਹੋਊਗਾ।
ਤੇ ਖਾਣਾ ਪੀਣਾ ਕੀ ਹੈ ਇਹਦੇ ਵਿੱਚ?
ਜੋ ਮਰਜ਼ੀ ਖਾਈ ਜਾਓ।
ਅੱਛਾ ਜੀ।
ਕੁਛ ਮਰਜ਼ੀ ਖਾਈ ਜਾਓ।
ਤੇ ਇਹ ਪਹਿਲਾਂ ਚੈੱਕ ਕਰਾਉਣੀ ਪਊਗੀ ਕਿ ਬਾਅਦ ਵਿੱਚ ਚੈੱਕ ਕਰਾਉਣੀ ਪਊ?
ਅੱਛਾ, ਮੰਨ ਲਓ ਜੇ ਤੁਹਾਨੂੰ ਸ਼ੂਗਰ ਘੱਟ ਹੈ, ਤਾਂ ਅੱਧਾ ਚਮਚਾ ਚੀਨੀ ਵਿੱਚ ਮਿਕਸ ਕਰ ਲਿਓ।
ਹਾਂ, ਅੱਛਾ, ਇਹਦੇ ਦਵਾਈ ਦੇ?
ਹਾਂ, ਆਪਣੇ ਚੱਕਰ ਜਿਹੇ ਨਹੀਂ ਆਉਣ ਲੱਗ ਜਾਂਦੇ?
ਹਾਂ, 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 ਹਾਂ।
ਮੰਨ ਲਓ ਚੱਕਰ ਜ਼ਿਆਦਾ ਕਿ ਜੇ ਸ਼ੂਗਰ ਘਟ ਜਾਂਦਾ, ਤਾਂ ਚੱਕਰ ਆਉਂਦਾ। ਤੁਸੀਂ ਅੱਧਾ ਚਮਚ ਚੀਨੀ ਮਿਲਾ ਕੇ ਇਹ ਆਪਦਾ ਲੈ ਸਕਦੇ।
ਵੀ ਜਾਣੀ ਕਿ ਵੀ ਜਦੋਂ ਦਵਾਈ ਲੈਣੀ ਆ, ਉਹਦੇ ਨਾਲ ਲੈ ਸਕਦੇ ਆਪਾਂ?
ਹਾਂ, ਜੇ ਸ਼ੂਗਰ ਘੱਟ ਹੈ।
ਘੱਟ ਆ ਤਾਂ।
ਜੇ ਮੰਨ ਲਓ
ਵਿੱਚ ਨਹੀਂ ਮਿਲਾਉਣੀ ਹੈਗੀ। ਵਿੱਚ ਨਹੀਂ ਮਿਲਾਉਣੀ, ਜਾਣੀ ਕਿ ਜੇ ਘਟਦੀ ਲੱਗਦੀ ਆ ਤੁਹਾਨੂੰ, ਜਾਂ ਚੀਨੀ ਊਂ ਵੀ ਖਾ ਸਕਦਾ ਬੰਦਾ।
ਖਾ ਸਕਦਾ।
ਹਾਂ।
ਜੇ ਘੱਟ ਚੱਕਰ ਆਉਂਦੇ ਆ ਤਾਂ।
ਹਾਂ, ਚੱਕਰ ਆਉਂਦੇ।
ਇਹ ਸ਼ਰਤੀ ਇਲਾਜ ਹੈ।
ਸ਼ਰਤੀ।
ਵਰਤੋ ਤੁਸੀਂ।
ਜਾਣੀ ਕਿ ਦੋਵਾਂ ਦੇ ਕੰਮ ਆ ਰਿਹਾ, ਵਧੀ ਦੇ ਵੀ ਤੇ ਘਟੀ ਦੇ
ਹਾਂ, 66
ਵੀ ਜਾਣੀ ਕਿ ਵੀ ਜੇ ਘਟਦੀ ਆ ਤਾਂ ਵੀ ਕੰਮ ਆਉਂਦਾ।
ਕੋਰਸ 66 ਦਿਨਾਂ ਦਾ। ਇਹ ਦਵਾਈ 22 ਦਿਨਾਂ ਦੀ ਮੈਂ ਤੁਹਾਨੂੰ ਲਿਖਾਈ ਹੈ। 22 ਗੋਲੀਆਂ ਬਣਾਉਣੀਆਂ।
ਹਾਂਜੀ।
ਇੱਕ ਗੋਲੀ ਡੇਲੀ ਖਾਣੀ ਹੈ, ਰੋਟੀ ਖਾਣ ਤੋਂ 2-1.5 ਘੰਟਾ ਬਾਅਦ ਦੇ ਵਿੱਚ। ਹਾਂ।
ਲਓ ਬਈ, ਲਿਖ ਲਓ। ਤੇ ਜਿਹੜੇ ਜਿਹੜੇ ਬੰਦੇ ਨੂੰ ਸ਼ੂਗਰ ਆ, ਜਿਹਨੂੰ ਕੋਈ, ਸ਼ਰਤੀਆ ਇਲਾਜ ਆ ਇਹ।
ਸ਼ਰਤੀ
ਤੁਸੀਂ ਦਵਾਈ ਘਰੇ ਬਣਾ ਸਕਦੇ ਹੋ। ਵੀਡੀਓ ਨੂੰ ਸੇਵ ਕਰ ਲਓ।
ਹਾਂ।
ਜੇ ਨਹੀਂ ਪਤਾ ਲੱਗਦਾ ਤੇ ਦੁਬਾਰਾ ਵੀਡੀਓ ਨੂੰ ਫੇਰ ਦੇਖ ਲਓ।
ਦੇਖ ਲਓ।
ਚੈੱਕ ਕਰਕੇ ਤੇ ਨੁਕਤੇ ਤੁਹਾਨੂੰ ਦੱਸਤੇ ਆ, ਵੀਡੀਓ ਦੇਖ ਕੇ ਨਾਲ ਦੀ ਨਾਲ ਲਿਖ ਲਓ ਤੇ ਹਾਂ, ਸ਼ੇਅਰ ਕਰ ਦਿਓ।
ਅੱਗੇ ਤੋਂ ਅੱਗੇ ਸ਼ੇਅਰ ਕਰੋ। ਹਰੇਕ ਦਾ ਭਲਾ ਹੋਵੇ।
ਹਾਂ, ਭਲਾ ਹੋ ਜੇ। ਤੇ ਬਾਕੀ ਚੈਨਲ ਨੂੰ ਫੋਲੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹਨੂੰ ਕਿੰਨੀ ਸ਼ੂਗਰ ਰਹਿੰਦੀ ਆ। ਤੇ ਇਹ ਸੱਚ ਸ਼ੂਗਰ ਦਾ ਵੀ ਇਹ ਵੀ ਦੇਖਣਾ ਪਊ ਆਪਾਂ ਨੂੰ।
ਮੈਂ ਜੋ ਤੁਹਾਨੂੰ ਦੱਸਤਾ, ਸ਼ੂਗਰ ਜੇ ਘੱਟ ਆ, ਚੱਕਰ ਆਉਂਦਾ ਬੰਦੇ ਨੂੰ।
ਅੱਛਾ ਜੀ, ਚੱਕਰ ਆਉਂਦਾ।
ਪੰਜਾਬੀ ਦੱਸੀ ਜਾਂਦਾ, ਜੇ ਸ਼ੂਗਰ ਮਤਲਬ ਘੱਟ ਆ, ਬੰਦੇ ਨੂੰ ਚੱਕਰ ਆਊ।
ਹਾਂ।
ਉਦੋਂ ਅੱਧਾ ਚਮਚਾ ਚੀਨੀ ਮਿਲਾ ਕੇ ਲੈ ਲਓ ਬਸ।
ਚਲੋ ਵੀ, ਹਾਂ ਜੀ, ਕਰੋ ਵੀਡੀਓ ਨੂੰ ਸ਼ੇਅਰ। ਤੇ ਸ਼ੂਗਰ ਲੋਕਾਂ ਨੂੰ ਬਹੁਤ ਜ਼ਿਆਦਾ ਆ ਮਿੱਠਾ।